ਪਿਆਰੇ ਸਾਥੀਓ, ਅੱਜ ਆਪਾਂ ਅਭਿਆਸ ਸ਼ੀਟ ਇੱਕ ਨੂੰ ਹੱਲ ਕਰਾਂਗੇ। ਕੀ ਤੁਸੀਂ ਸਾਰੇ ਤਿਆਰ ਹੋ? ਪਹਿਲਾ ਪਿੰਡ ਤੋਂ ਬਾਹਰ ਪਿੱਪਲ ਦਾ ਇੱਕ ਰੁੱਖ ਸੀ। ਉਸ ਰੁੱਖ ਉੱਤੇ ਇੱਕ ਕਾਲੀ ਚਿੜੀ ਦਾ ਆਲ੍ਹਣਾ ਸੀ। ਸਾਰਾ ਦਿਨ ਉਹ ਚੋਗੇ ਦੀ ਭਾਲ ਵਿੱਚ ਇੱਧਰ-ਉੱਧਰ ਘੁੰਮਦੀ ਰਹਿੰਦੀ, ਪਰ ਰਾਤ ਨੂੰ ਇਕੱਲੀ ਹੋਣ ਕਰਕੇ ਉਹ ਬਹੁਤ ਹੀ ਉਦਾਸ। ਕਾਲੀ ਚਿੜੀ ਦਾ ਆਲ੍ਹਣਾ ਕਿਸ ਰੁੱਖ 'ਤੇ ਸੀ? ਪਿੱਪਲ, ਨਿੰਮ, ਬੋਹੜ, ਜਾਮਣ।
ਹਾਂਜੀ ਪਿਆਰੇ ਵਿਦਿਆਰਥੀਓ, ਕਿਸ ਰੁੱਖ ਉੱਤੇ ਸੀਗਾ? ਹਾਂ, ਕਿਸ ਰੁੱਖ ਉੱਤੇ ਸੀ? ਪਿੱਪਲ ਤੇ। ਠੀਕ।
ਕਾਲੀ ਚਿੜੀ ਰਾਤ ਨੂੰ ਉਦਾਸ ਕਿਉਂ ਹੋ ਜਾਂਦੀ ਸੀ? ਜ਼ਿਆਦਾ ਉੱਡਣ ਕਰਕੇ, ਇਕੱਲੀ ਹੋਣ ਕਰਕੇ, ਕਾਲਾ ਰੰਗ ਹੋਣ ਕਾਰਨ, ਆਲ੍ਹਣਾ ਛੋਟਾ ਹੋਣ ਕਾਰਨ।
ਹਾਂਜੀ ਪਿਆਰੇ ਵਿਦਿਆਰਥੀਓ, ਕਾਲੀ ਚਿੜੀ ਰਾਤ ਨੂੰ ਕਿਉਂ ਉਦਾਸ ਹੋ ਜਾਂਦੀ ਸੀ? ਹਾਂ, ਕਿਉਂ ਉਦਾਸ ਹੋ ਜਾਂਦੀ ਸੀ? ਹਾਂ, ਕਿਉਂਕਿ ਜਦੋਂ ਉਹ ਇਕੱਲੀ ਰਹਿ ਜਾਂਦੀ ਸੀ ਤਾਂ ਉਹ ਉਦਾਸ ਹੋ ਜਾਂਦੀ ਸੀ। ਸੂਚੀ ਦਿਖ ਰਹੀ ਹੈ ਤੁਹਾਨੂੰ? ਦਿਖ ਰਹੀ ਹੈ ਤੁਹਾਨੂੰ ਸਕਰੀਨ ਦੇ ਉੱਤੇ ਇੱਕ ਸੂਚੀ ਦਿਖ ਰਹੀ ਹੈ? ਕਿਸ ਚੀਜ਼ ਦੀ ਸੂਚੀ ਹੈ ਇਹ? ਹਾਂ, ਕਾਹਦੀ ਸੂਚੀ ਹੈ ਬੇਟਾ? ਜਿਹੜੀਆਂ ਲੋਕ ਖੇਡਾਂ ਨੇ ਲੋਕਾਂ ਨੂੰ ਪਸੰਦ ਨੇ। ਤਾਂ ਇਹਦੇ ਹੇਠਾਂ ਸਾਡੇ ਕੋਲੇ ਕੁਝ ਪ੍ਰਸ਼ਨ ਦਿੱਤੇ ਹੋਏ ਨੇ। ਕੀ ਹਰਸਿਮਰਨ ਇਹਨਾਂ ਪ੍ਰਸ਼ਨਾਂ ਦੇ ਉੱਤਰ ਲੱਭ ਸਕਦੇ ਆਪਾਂ ਸੂਚੀ ਦੇ ਵਿੱਚੋਂ? ਲੱਭ ਲਓਗੇ? Very good. ਤਾਂ ਹੇਠਾਂ ਪ੍ਰਸ਼ਨ ਪੜੋ ਆਪਾਂ, ਛੇਵਾਂ ਪ੍ਰਸ਼ਨ ਪੜੋ।
ਕਿਹੜੀ ਖੇਡ ਦੋ ਵਿਦਿਆਰਥੀਆਂ ਦੀ ਮਨਪਸੰਦ ਖੇਡ ਹੈ? ਪਿੱਠੂ ਗਰਮ, ਗੁੱਲੀ ਡੰਡਾ, ਬਾਂਦਰ ਕਿੱਲਾ, ਕੋਟਲਾ ਛਪਾਕੀ।
ਹਾਂਜੀ ਪਿਆਰੇ ਵਿਦਿਆਰਥੀਓ, ਕਿਹੜੀ ਖੇਡ ਦੋ ਵਿਦਿਆਰਥੀਆਂ ਦੀ ਮਨਪਸੰਦ ਖੇਡ ਹੈ? ਦੱਸੋ ਸੂਚੀ ਦੇ। ਹਾਂ, ਕਿਹੜੀ ਖੇਡ ਹੈ? ਕੀ ਤੁਹਾਨੂੰ ਖੇਡਣੀ ਪਸੰਦ ਹੈ? ਹਾਂਜੀ। ਆਪਾਂ ਖੇਡਦੇ ਹੁੰਨੇ ਆ ਕਿ ਨਹੀਂ ਖੇਡਦੇ? ਹਾਂਜੀ। ਵਧੀਆ ਲੱਗਦੀ ਹੈ ਤੁਹਾਨੂੰ? ਹਾਂਜੀ। ਸ਼ਾਬਾਸ਼, ਤਾੜੀਆਂ ਮਾਰੋ ਇੱਕ ਲਈ। ਜੀ ਸੁਖਮਨ, ਤੁਹਾਨੂੰ ਸਾਹਮਣੇ ਕਰੰਸੀ ਨੋਟ ਦਿਖ ਰਹੇ ਹੈ?
ਹਾਂਜੀ।
ਠੀਕ ਹੈ, ਤੁਸੀਂ ਇਸ ਤੋਂ ਬਣਾ ਸਕਦੇ ਹੋ ਕਿ ਕਿੰਨੇ ਰੁਪਏ ਬਣਦੇ ਆ ਇਹਨਾਂ ਕਰੰਸੀ ਨੋਟਾਂ ਤੋਂ? ਹਾਂਜੀ, ਬਣਾ ਕੇ ਦਿਖਾਓ।
ਸੌ, ਦੋ ਸੌ, ਤਿੰਨ ਸੌ, ਤਿੰਨ ਸੌ ਇੱਕ, ਤਿੰਨ ਸੌ ਦੋ, ਤਿੰਨ ਸੌ ਚਾਰ।
ਹਾਂ, ਕਿੰਨੇ ਰੁਪਏ ਬਣ ਗਏ? ਕੀ ਪੁੱਤ ਸਹੀ ਕਿਹਾ ਸੁਖਮਨ ਨੇ? ਹਾਂਜੀ। ਤਾਂ ਇੱਕ ਵਾਰੀ ਕਲੈਪਿੰਗ ਕਰੋ। ਪਿਆਰੇ ਵਿਦਿਆਰਥੀਓ, ਅੱਜ ਆਪਾਂ ਕਿੰਨੇ ਨੰਬਰ ਸੀਟ ਹੱਲ ਕੀਤੀ ਹੈ? ਇੱਕ। ਕਿਵੇਂ ਦੇ ਪ੍ਰਸ਼ਨ ਲੱਗੇ ਸੀਟ ਦੇ ਵਿੱਚ ਤੁਹਾਨੂੰ? ਸੌਖੇ ਸੀ ਕਿ ਔਖੇ ਸੀ? ਸੌਖੇ। ਬਹੁਤ ਸੌਖੇ ਸੀ? ਹਾਂਜੀ। ਸਾਰੇ ਆਉਂਦੇ ਸੀ? ਹਾਂਜੀ। ਇਹੋ ਜਿਹਾ ਕੋਈ ਪ੍ਰਸ਼ਨ ਜਿਹੜਾ ਨਾ ਆਉਂਦਾ ਹੋਵੇ? ਹਾਂਜੀ। ਸਾਰੇ ਆਉਂਦੇ ਸੀ? ਹਾਂਜੀ। ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਪ੍ਰਸ਼ਨਾਂ ਦੇ ਉੱਤਰ ਲੱਭੇ ਹੈ। ਇੱਕ ਵਾਰੀ ਆਪਣੇ ਲਈ ਤਾੜੀਆਂ ਜ਼ਰੂਰ ਮਾਰੋ।
ਸ਼ਾਬਾਸ਼। ਹੁਣ ਜਿਹੜੇ ਅਸੀਂ ਪ੍ਰਸ਼ਨਾਂ ਦੇ ਉੱਤਰ ਲੱਭੇ ਐ, ਉਹਨੂੰ ਅਸੀਂ O M R sheet ਉੱਤੇ ਦਰਜ ਕਰਾਂਗੇ। ਕੀ ਤਿਆਰ ਹੋ? ਹਾਂਜੀ। ਬਿਲਕੁਲ। ਪਤਾ ਹੈ ਕਿਵੇਂ ਦਰਜ ਕਰਨੇ ਹੈ? ਹਾਂਜੀ। ਠੀਕ ਹੈ, ਚਲੋ ਸ਼ੁਰੂ ਕਰੋ।